ਲੀਵਰ ਖ਼ਰਾਬ ਸੀ, ਜੋ ਵੀ ਹੋਇਆ, ਪਰ ਤੁਹਾਡੇ ਕੋਲ ਤਾਂ ਜਿਹੜੀ ਚੀਜ਼ ਜਿਹੜੀ ਗੁਆਚ ਗਈ, ਉਹ ਲੱਭਣੀ ਥੋੜ੍ਹੀ ਹੈ ਮੁੜ ਕੇ।
ਹਾਂਜੀ। ਹਾਂਜੀ ਸਿਸ, ਅ, ਬਚਪਨ ਦੇ ਵਿੱਚ ਨਾ ਜਦੋਂ ਮਤਲਬ ਸਾਨੂੰ ਇਹ ਹੁੰਦਾ ਸੀ, ਜਦੋਂ ਸਾਡੇ ਸਾਡੀਆਂ ਫਰੈਂਡ ਜਾਂ ਸਾਡੇ ਗੁਆਂਢ 'ਚ ਕੁੜੀਆਂ ਹਨਾ, ਜਦੋਂ ਉਹਨਾਂ ਦੇ ਪਿਓ ਕੁਛ ਲੈ ਕੇ ਆਉਂਦੇ ਸੀ ਜਾਂ ਉਹਨਾਂ ਨੂੰ ਲੈ ਕੇ ਜਾਂਦੇ ਸੀ, ਤਾਂ ਮਤਲਬ ਸਾਨੂੰ ਮਹਿਸੂਸ ਹੁੰਦੀ ਸੀ ਇਹ ਕਮੀ, ਕਿਉਂਕਿ ਦਾਦਾ ਜੀ ਸਾਡੇ ਬਜ਼ੁਰਗ ਸੀ ਹਨਾ।
ਹੂੰ। ਹਾਂ। ਹਾਂ, ਸਹੀ। ਹਾਂ, ਹਾਂ।
ਤੇ ਉਹਨਾਂ ਦੀ ਮਤਲਬ ਇੱਕ ਰਿਸਪੈਕਟ ਦਾਦੇ ਦੀ ਹੋਰ ਹੁੰਦੀ ਆ ਨਾ, ਉੱਕਣ ਆਪਾਂ ਨਹੀਂ ਜਿਵੇਂ ਪਿਓ ਨਾਲ ਕਰ ਸਕਦੇ ਹਾਂ, ਮਜ਼ਾਕ ਵਗੈਰਾ ਨਹੀਂ ਕਰ ਸਕਦੇ ਹਨਾ।
ਹਾਂ। ਹਾਂ, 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 ਹੂੰ, ਹੂੰ, ਹੂੰ।
ਪਰ ਦਾਦਾ ਜੀ
ਦੇਖੋ, ਜਿਹੜਾ ਆਪਣੇ ਪਾਪਾ ਤੇ ਹੱਕ ਹੁੰਦਾ ਨਾ, ਉਹ ਵੱਖਰਾ ਜਿਹਾ ਹੁੰਦਾ ਵਾ।
ਹਾਂਜੀ। ਪਰ ਦਾਦਾ ਜੀ ਵੀ ਬਹੁਤ ਪਿਆਰ, ਮਤਲਬ ਨਾਈਸ। ਸਾਨੂੰ ਜੇ ਸਾਨੂੰ ਬੁਖਾਰ ਹੋ ਜਾਣਾ, ਸਾਨੂੰ ਉਹਨਾਂ ਨੇ ਆਪ ਦਵਾਈ, ਮੇਰੀ ਮੰਮੀ 'ਤੇ ਨਹੀਂ ਸੀ ਯਕੀਨ ਕਰਦੇ ਕਿ ਮੈਂ ਇਹਨਾਂ ਨੂੰ ਦਵਾਈ ਦੇਣੀ ਆ, ਚਮਚ ਨਾਲ ਸਾਡੇ ਮੂੰਹ 'ਚ ਦਵਾਈਆਂ ਪਾਉਣੀਆਂ।
ਹਾਂ, ਹਾਂ, ਅੱਛਾ।
ਜ਼ਿਆਦਾ ਕਰਦੇ ਸੀ।
ਹਾਂ। ਸਹੀ ਗੱਲ ਆ। ਵੀ ਮਤਲਬ ਕਿ ਉਹਨਾਂ ਨੇ ਆਪਣੇ ਵੱਲੋਂ ਕਿ ਕੋਈ ਗੁੰਜਾਇਸ਼ ਨਹੀਂ ਛੱਡੀ ਹੈਗੀ ਤੁਹਾਨੂੰ ਉਹਨਾਂ ਦਾ ਪਿਆਰ ਦੇਣ ਦੀ।
ਹਾਂਜੀ। ਹਾਂਜੀ, ਬਿਲਕੁਲ।
ਪਰ ਵੇਖ ਲਓ, ਉਹ ਆਪਣਾ ਦਿਲ ਹੀ ਜਾਣਦਾ ਵਾ, ਜਦੋਂ ਦੂਸਰਿਆਂ ਦੇ ਨਾਲ ਆਪਾਂ ਵੇਖਦੇ ਹਾਂ ਵੀ ਉਹ ਆਪਣੇ ਪਾਪਾ ਨਾਲ ਕਿਤੇ ਗਿਆ ਹੋਇਆ ਹਨਾ, ਕੋਈ ਕੋਈ ਝੋਲਾ ਭਰ ਕੇ ਲਿਆਇਆ ਉਹਨਾਂ ਵਾਸਤੇ ਸਪੈਸ਼ਲ ਹਨਾ, ਚਾਅ ਨਾਲ ਜਿਹੜਾ ਪਿਓ ਨੇ ਚੀਜ਼ ਲੈ ਕੇ ਆਉਣੀ ਹੁੰਦੀ ਹੈ।
ਹਾਂਜੀ, ਹਾਂਜੀ, ਇਹ ਚੀਜ਼। ਹਾਂਜੀ, ਬਿਲਕੁਲ ਐਂ ਲੱਗਦਾ ਸੀ।
ਹੂੰ, ਤਾਂਹੀ ਤਾਂ ਕਹਿੰਦੇ ਨਾ, ਸਾਰਿਆਂ ਦਾ ਉਹਦਾ ਆਪਣੀ ਥਾਂ ਹੁੰਦਾ, ਮਾਂ ਦਾ ਆਪਣੀ ਥਾਂ, ਭਰਾ ਦਾ ਆਪਣੀ ਥਾਂ ਹਨਾ।
ਹਾਂਜੀ, ਆਪਣੀ ਆਪਣੀ ਜਗ੍ਹਾ।
ਤੇ ਵੈਸੇ ਵੀ ਧੀਆਂ ਨਾਲ ਧੀਆਂ ਨਾ ਆਪਣੇ ਪਾਪਾ ਨੂੰ ਜ਼ਿਆਦਾ ਕਰਦੀਆਂ ਤਕਰੀਬਨ।
ਹਾਂਜੀ, ਮੁੰਡੇ ਮਾਵਾਂ ਨਾਲ ਪਿਆਰ ਜ਼ਿਆਦਾ ਕਰਦੇ ਆ, ਧੀਆਂ ਪਿਓ ਨਾਲ।
ਤਕਰੀਬਨ ਕਰਦੀਆਂ ਨੇ। ਹਾਂ, ਹੂੰ, ਤੁਹਾਡੀ ਬੇਟੀ ਮੇਰੇ ਖਿਆਲ ਹੈ ਹੈਗੀ ਕਿ ਨਹੀਂ?
ਨਹੀਂ, ਬੇਟਾ ਹੀ ਆ ਮੇਰੇ ਇੱਕ।
ਬੇਟਾ ਹੀ ਆ, ਹਾਂ। ਦੋ ਨੇ?
ਨਹੀਂ, ਇੱਕੋ ਹੀ ਬੇਟਾ।
ਇੱਕੋ ਹੀ ਆ, ਹਰਸ਼ ਹੈ ਨਾ?
ਹਾਂਜੀ, ਹਰਸ਼।
ਹੂੰ ਹੂੰ, ਬਹੁਤ ਨਾਈਸ ਹੋ ਵੀ ਹੈ ਨਾ।
ਹਾਂ।
ਵੀਡੀਓ ਤੋਂ ਥੋੜਾ ਜਿਹਾ ਸੰਗਦਾ ਹੁੰਦਾ ਵਿਚਾਰਾ ਕਦੇ ਕਦੇ।
ਹਾਂਜੀ, ਵੀਡੀਓ 'ਚ ਨਹੀਂ, ਮੰਮਾ ਮੈਨੂੰ ਨਾ ਲਿਓ ਵਿੱਚ, ਪਹਿਲਾਂ ਹੀ ਕਹਿ ਦਿੰਦਾ।
ਹਾਂ, ਏਦਾਂ ਹੀ ਹੁੰਦਾ ਵਾ, ਸਾਡੇ ਨਿਆਣੇ ਵੀ ਏਦਾਂ ਹੀ ਕਰਦੇ ਹੁੰਦੇ।
ਹਾਂਜੀ, ਬੱਚੇ ਸ਼ਰਮਾਉਂਦੇ ਆ।
ਸ਼ਰਮਾ ਦਿੰਦੇ ਆ। ਇਹ ਸਾਡੇ ਛੋਟੇ ਭਾਈ ਦੇ ਬੇਟੇ ਨੂੰ ਹੈਗਾ ਸ਼ੌਂਕ।
ਹਾਂਜੀ।
ਉਹ ਯੋ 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 ਕਰਨ ਲੱਗ ਪੈਂਦਾ ਅੱਗੇ ਆ ਕੇ, ਜਦੋਂ ਕਿਤੇ ਮੈਂ ਵੀਡੀਓ ਬਣਾਵਾਂ ਨਾ।
ਹਾਂਜੀ।
ਗੁਰਪੁਰਬ ਤੇ ਜ਼ਿਆਦਾ ਬਣਾਉਣੀ ਹੁੰਦੀ ਆ।
ਹਾਂਜੀ।
ਮੈਂ ਕਿਹਾ ਭਾਜੀ ਆਏ ਤਾਂ ਨਹੀਂ ਆ, ਜੇ ਕਹਿੰਦੇ ਆ ਤੇ ਕਰ ਲਓ ਤੁਸੀਂ ਕੰਮ ਆਪਣਾ। ਮੈਂ ਕਿਹਾ ਆਖਣ ਨਾ ਵੀ ਗੱਲਾਂ ਲੱਗੀ ਆ।
ਹਾਂਜੀ, ਨਹੀਂ ਨਹੀਂ, ਕੁਛ ਨਹੀਂ ਕਹਿੰਦੇ ਇਹ ਵੀ ਨਾਈਸ ਨੇ, ਐਵੇਂ ਕਦੇ ਮੈਨੂੰ ਰੋਕ ਟੋਕ ਨਹੀਂ ਕੀਤੀ ਇਹਨਾਂ ਨੇ।
ਅੱਛਾ। ਚਲੋ, ਕਿਸੇ ਵੇਲੇ ਹੁੰਦਾ ਨਾ, ਯੂਟਿਊਬ ਯੂਟਿਊਬ ਵਾਲਿਆਂ ਦੀ ਨਾ ਥੋੜ੍ਹੀ ਜਿਹੀ ਉਹ ਵੱਖਰੀ ਜਿਹੀ ਹੁੰਦੀ ਹੈ। ਕਹਿ ਦਿੰਦੇ ਯੂਟਿਊਬ ਤੇ ਲੱਗੀ ਮੈਂ, ਜੋ ਉਹ ਹੋ ਜਾਂਦੀ ਹੈ ਗੱਲ ਕਦੇ ਕਦੇ।
ਹਾਂ
ਪਰ ਮੈਂ ਕਹਿੰਦੀ ਆਪਾਂ ਮੌਕਾ ਨਹੀਂ ਦੇਣਾ ਹਨਾ ਗੱਲ ਕਰਨ ਦਾ ਵੀ।
ਹਾਂਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਜਿੰਨਾ ਕੁ ਟਾਈਮ ਖੁਸ਼ੀ ਨਾਲ ਦੇ ਸਕਦੇ ਆ ਨਾ, ਉਹਨਾਂ ਦੀ ਬੜੀ ਬਹਾਦਰੀ ਆ ਜਿਹੜਾ, ਦੇਖੋ ਤੁਸੀਂ ਲਾਈਵ ਵੀ ਕਰਦੇ ਆ ਰਾਤ ਨੂੰ ਹਨਾ, ਵੀ ਚਲੋ ਉਹਨਾਂ ਦੀ ਇਜਾਜ਼ਤ ਹੈਗੀ ਹੈ ਤਾਂ ਹੀ ਕਰ ਸਕਦੇ ਆ ਨਾ।
ਹਾਂਜੀ, ਬਿਲਕੁਲ ਬਿਲਕੁਲ, ਇਕੱਲੇ ਆਪਾਂ ਕੁਛ ਨਹੀਂ ਕਰ ਸਕਦੇ ਸਿਸਟਰ।
ਹੂੰ।
ਜਿਵੇਂ ਉਹ ਕਰਨਾ ਵੀ ਨਹੀਂ ਚਾਹੀਦਾ।
ਬਿਲਕੁਲ ਹਾਂ, ਇਹ ਤਾਂ ਹੈ ਹੀ ਆ। ਮੈਨੂੰ ਇੱਕ ਵਾਰੀ ਕਹਿੰਦੇ ਸੀ ਆਪਣੇ ਆਪਣਾ ਜਿਹੜਾ ਆ ਸ਼ੇਰਗੜੀਆ।
ਹਾਂਜੀ।
ਅਹ ਜਿਨ੍ਹਾਂ ਦੀ ਹੁਣ ਮੈਰਿਜ ਹੋਈ ਹੈ ਪਿੱਛੇ ਜੇ।
ਹਾਂਜੀ, ਸਰਬਜੀਤ।
ਸਰਬਜੀਤ ਹਾਂ, ਵਾਹਵਾ ਚਿਰ ਪਹਿਲਾਂ ਦੀ ਕਹਿੰਦੇ ਸੀ, ਕਹਿੰਦੇ ਐਚ ਕੇ ਕੁੜੇ ਕੁੜੇ ਕਹਿੰਦੇ ਮੈਨੂੰ, ਐਚ ਕੇ ਕੁੜੇ, ਸਰਦਾਰ ਜੀ ਦੇ ਨਾਲ ਕਦੇ ਕਰ ਲਿਆ ਕਰੋ ਜੇ ਤੁਸੀਂ ਕਰਨੀ ਆ ਨਾ, ਤੇ ਸਰਦਾਰ ਜੀ ਦੇ ਨਾਲ ਲਾਈਵ ਕਰ ਲਿਆ ਕਰੋ।
ਹਾਂਜੀ।
ਮੈਂ ਕਿਹਾ ਆਹੋ, ਸਰਦਾਰ ਜੀ ਨੇ ਬੈਠਣ ਲੱਗੇ ਮੇਰੇ ਨਾਲ ਇੰਨਾ ਟਾਈਮ ਛੱਡ ਕੇ ਉਹਨਾਂ ਫੋਨ ਹੀ ਨੀ ਟਿੱਕਦੇ ਉਹਨਾਂ ਦੇ, ਕੋਈ ਇੱਧਰੋਂ ਆ ਗਿਆ, ਕੋਈ ਉੱਧਰੋਂ ਆ ਗਿਆ।
<laughs> ਹਾਂਜੀ ਸਿਸਟਰ, ਮੈਂ ਜਦੋਂ ਸ਼ੁਰੂ ਕੀਤੀ ਹੈ ਨਾ ਲਾਈਵ,
ਹੂੰ।
ਮੈਨੂੰ ਨਹੀਂ ਸੀ ਪਤਾ ਹੁੰਦਾ। ਮੈਨੂੰ ਇਹ ਇੱਕ ਆਪਣੇ, ਤੁਸੀਂ ਪਤਾ ਨਹੀਂ ਜਾਣਦੇ ਹੋ ਕਿ ਨਹੀਂ, ਸੁਖਵਿੰਦਰ ਲਾਈਫ ਸਟਾਈਲ
ਹੂੰ ਹੂੰ।
ਸਿਸਟਰ ਨੇ, ਉਹ ਸਭ ਤੋਂ ਪਹਿਲਾਂ ਮੈਂ ਉਹਨਾਂ ਨੂੰ ਜਾਣਨ ਲੱਗੀ ਸੀ।
ਹਾਂ ਹਾਂ।
ਉਹਨਾਂ ਨੇ ਤੇ ਸਰਬਜੀਤ ਨੇ, ਇਹਨਾਂ ਨੇ ਦੱਸਿਆ।
ਅੱਛਾ।
ਮੈਨੂੰ ਪਤਾ ਨਹੀਂ ਸੀ ਵੀ ਇਸ ਤਰੀਕੇ ਨਾਲ ਵਾਚ ਟਾਈਮ ਪੂਰਾ ਕਰੀਦਾ ਜਾਂ ਕੁਛ ਵੀ।
ਹੂੰ ਹੂੰ।
ਤੇ ਫਿਰ ਉਹਨਾਂ ਨੇ ਕਿਹਾ ਲਾਈਵ ਸ਼ੁਰੂ ਕਰ, ਹਨਾ। ਮੈਂ ਜਦੋਂ ਸ਼ੁਰੂ ਚ ਲਾਈਵ, ਮਤਲਬ ਮੇਰੇ ਤੋਂ ਬੋਲਿਆ ਹੀ ਨਾ ਜਾਵੇ, ਫਿਰ ਇਹਨਾਂ ਨੇ, ਮੇਰੇ ਹਸਬੈਂਡ ਨੇ ਨਾਲ ਬੈਠਣਾ, ਇਹਨਾਂ ਨੇ ਮੈਸੇਜ ਰੀਡ ਕਰਨੇ, ਹਾਂਜੀ, ਮੇਰੀ ਸਪੋਰਟ ਬਹੁਤ ਕੀਤੀ ਆ।
ਹੂੰ। ਅੱਛਾ।
ਤੇ ਫਿਰ ਮੈਂ ਘਬਰਾ ਕੇ ਨਾ ਕੁਛ ਉਲਟੇ ਹੀ ਪੜ੍ਹ ਦਿਆ ਕਰਨਾ।
ਅੱਛਾ ਅੱਛਾ। <laughs>
ਸੰਗਦੀ ਨੇ। ਤੇ ਫੇਰ ਕਾਫੀ ਫੇਰ ਇਹ ਕਹਿੰਦੇ ਕਿ ਹੁਣ ਨੀ ਮੈਂ ਬਸ ਹੁਣ ਤੂੰ ਲੱਗ ਪਈ ਆ ਰੀਡ ਕਰਨ, ਹੁਣ ਉਹ ਕਰਿਆ ਕਰ ਆਪਣੇ ਆਪ। ਦੋ ਕੁ ਮੰਥ ਮੇਰੇ ਨਾਲ ਲੱਗੇ, ਇਹਨਾਂ ਨੇ ਕਾਫੀ ਸਪੋਰਟ ਕੀਤੀ।
ਅੱਛਾ। ਅੱਛਾ ਅੱਛਾ।